ਭੈਣ ਚ ਐਵੇਂ ਜਦੋਂ ਤੂੰ ਭੈਣ ਚ ਫੋਟੋ ਤਾਂ ਦੇਖੇਂਗਾ ਉਹਦੀ ਪਹਿਲਾਂ।
ਉਹ ਗਾਣਾ ਹੈਗਾ ਉਹਦਾ ਅਹ, ਮੁਹੰਮਦ ਸਦੀਕ ਰਣਜੀਤ ਕੌਰ ਦਾ, ਕਹਿੰਦਾ ਤੈਂ ਭੋਰਾ ਨਾ ਗੌਲਿਆ ਸੰਗ ਪਵਾ ਲਿਆ ਖੜਦੀ, ਅਹ, ਸੰਗ ਅਹ, ਪੜਾ ਲਿਆ ਖੰਘਦੀ ਨੇ।
ਆਹ, ਏਦਾਂ ਥੋੜ੍ਹਾ ਨਾ ਹੁੰਦਾ। ਭੈਣ ਚ ਇੱਥੇ ਤਾਂ ਸਤਾਰਾਂ ਸੌ ਦੀ ਨਸਲ ਪਈ ਆ ਬਾਹਰ ਕਬੂਤਰਾਂ ਦੀ।
ਤੇ ਉਹ ਗੱਲ ਆ, ਮੈਂ ਸਾਰਾ ਜ਼ੋਰ ਲਾਈ ਬੈਠਾ ਪ੍ਰੋਗਰਾਮ 'ਚ ਤੇ ਤੁਸੀਂ ਗੱਲ ਹੈਲੋ ਬਾਈ ਐਂ ਥੋੜਾ ਬਾਈ, ਥੋੜਾ ਐਨਰਜੀ ਲਿਆਓ।
ਇਸ ਬਾਹਰ ਚ ਅਗਲਾ ਕਬੂਤਰ ਦਾ ਦਿਖਾਵੇ ਮੇਰੇ ਕੰਨੀ ਦੋ ਸੌ ਦੀ ਕੋਈ ਚੱਕਰ ਨਹੀਂ ਹੈਗਾ।
ਸੋਹਣੀ ਚੀਜ਼ ਮਨਜੀਤ ਰੂਪੋ ਵਾਲੀਆ ਜ਼ਰੂਰ ਲਾ ਦਿੰਦੇ ਹਾਂ। ਸਮਾਂ ਦੋ ਵਜੇ ਤੋਂ ਬਾਅਦ ਅਲੱਗ ਗਾਣੇ ਗਾਣੇ ਲੱਗਣਗੇ ਔਰ ਕਾਲਿੰਗ ਦੇ ਉੱਤੇ ਪਹਿਲਾਂ ਫਰਮਾਇਸ਼ ਪੂਰੀ ਕੀਤੀ ਜਾਊਗੀ।
ਮੈਨੂੰ ਫੋਟੋ ਭੇਜੇ ਕਬੂਤਰ ਦੀ। ਮੈਨੂੰ ਜੋਸ਼ੀ ਦਾ ਮੈਨੂੰ ਮੈਨੂੰ ਜੋਸ਼ੀ ਦਾ ਨੰਬਰ ਸੈਂਡ ਕਰ ਦੇ।
ਬਾਈ ਯਾਰ ਮਾੜਾ ਇੱਕ ਸੱਚੀ ਕਹਿਣਾ, ਕਾਹਦੀ ਦੁੱਖ ਕਾਹਦਾ ਤੁਹਾਨੂੰ?
ਕਸੀਨੋ 'ਚ ਆ ਜਾ, ਮੁ- ਮੰਦਰ ਜਿੱਤੀ ਜਾਂਦਾ, ਪੰਜ ਹਜ਼ਾਰ ਡਾਲਰ ਜਿੱਤ ਗਿਆ ਕੰਜਰ ਦਾ।
ਅੱਛਾ ਠੀਕ ਆ। ਕਿਹੜੇ ਸੋਹਣੀ ਕੁੜੀ ਮਨਜੀਤ ਰੂਪੋ ਵਾਲੀ ਆ। ਠੀਕ ਹੈ, thank you ਵੀਰੇ, ਇੰਜੋਏ ਕਰੋ।
ਤਾਂ ਮੈਨੂੰ ਲੱਗਦਾ
ਸਟੂਡੀਓ ਨੰਬਰ ਦੋ ਜ਼ੀਰੋ ਚਾਰ ਸੱਤ ਅੱਠ ਜ਼ੀਰੋ ਇੱਕ ਇੱਕ ਅੱਠ ਇੱਕ, ਦੋ ਜ਼ੀਰੋ
Thank you very much.
ਹੈਂ,
ਚਾਰ ਸੱਤ ਅੱਠ ਜ਼ੀਰੋ ਅੱਠ ਇੱਕ ਅੱਠ ਇੱਕ ਦੇ ਉੱਤੇ ਗੱਲਬਾਤ ਹੋ ਸਕਦੀ ਆ। ਇੱਕ ਕਮਰਸ਼ੀਅਲ ਤੋਂ ਬਾਅਦ ਆਪਾਂ ਵਾਪਸ ਮੁੜਦੇ ਹਾਂ।
ਇਹ ਸਾਲੇ ਦਾ ਲੱਕ ਚੰਗਾ।
ਬਈ ਸਾਡਾ ਬਾਪੂ ਮੱਖਣ ਸਿੰਘ ਕਹਿੰਦਾ ਹੁੰਦਾ ਸੀ, ਬਈ ਮਾੜੇ ਹੱਥ ਲੱਗੀ ਚੀਜ਼ ਬਹੁਤੇ ਦਿਨ ਨਹੀਂ ਕੱਢਦੀ। ਬਈ ਜੇ ਗੱਡੀ ਜਾਨ ਨਾ ਰੱਖੀ ਹੈ ਤਾਂ ਫਿਰ ਰਿਪੇਅਰ ਵੀ ਤਾਂ ਚੰਗੇ ਥਾਂ ਹੋਣੀ ਚਾਹੀਦੀ ਹੈ।
ਚੱਲ ਕਰਦਾ ਫਿਰ।
ਆਪਣੇ ਆਟੋ ਵਰਕਸ ਵਾਲੇ ਆ ਨਾ, ਵੇਖ ਵੇਖ ਤੇ
ਪਾਤਾ ਰੌਲਾ।
ਕੀ ਕਹਿੰਦਾ?
ਮਾਡਲ ਦੀਆਂ ਕਾਰਾਂ ਦੀ ਤਸੱਲੀ ਬਖਸ਼ ਮਕੈਨੀਕਲ ਰਿਪੇਅਰ ਕਰਦੇ, oil change, wheel
ਕੀ ਦੇਖੀ ਜਾਂਦੇ ਤੁਸੀਂ?
ਮੈਂ ਤੁਹਾਨੂੰ ਵੇਖਦਾ। ਕੀ ਕਹਿੰਦਾ ਬੱਬੂ ਸੇਠ?
alignment, check limousine ਦੀ ਸੇਫਟੀ ਕਰਦੇ, ਬਈ ਬਾਡੀ ਦਾ ਕੋਈ ਮਾੜਾ
ਤੁਸੀਂ ਵੀ ਆ ਕੀ ਦੇਖ ਰਹੇ ਹੋ?
ਲਾਈਵ ਚੱਲਦੇ ਆ ਆਪਾਂ, ਰੈਸਟੋਰੈਂਟ 'ਚ ਆਏ ਵੇ ਆ ਨਾ।
ਮੋਟਾ ਰਿਪੇਅਰ ਦਾ ਕੰਮ ਹੈ, ਡੈਂਟਿੰਗ ਦਾ ਉਹ ਵੀ ਹੋ ਜੂ, ਜੇ ਵਿੰਡਸ਼ੀਲਡ ਰਿਪੇਅਰ
ਉਹ ਰਹਿਣ ਤੋਂ ਲਾਈਵ ਨੂੰ।
ਇਹ ਰੈਸਟੋਰੈਂਟ ਕਿਹੜਾ
ਕਰਵਾਉਣੀ ਹੈ ਜਾਂ ਫਿਰ ਕਰਾਉਣੀ ਹੈ ਰਿਪਲੇਸ, ਉਹ ਵੀ ਚੱਕ ਦੇਣਗੇ।
ਸੋਨੀ ਵੀਰੇ, ਕਿਹੜਾ ਰੈਸਟੋਰੈਂਟ ਹੈ ਇਹ?
ਹਾਂ, ਨਾਲੇ ਜੇ ਹੋਰ ਗੱਡੀ ਲੈਣ ਦਾ ਵਿਚਾਰ ਹੈ ਤਾਂ ਫਿਰ ਯੂਜ਼ਡ ਕਾਰਾਂ ਵੀ
ਇਹ ਹੈਗਾ ਜੀ ਕਸੀਨੋ।
ਨਾ ਰੈਸਟੋਰੈਂਟ ਦਾ ਨਾਮ?
ਹੁੰਦੀਆਂ ਉਹਨਾਂ ਕੋਲੇ। ਬਈ ਜਾਣਾ ਕਿੱਥੇ, ਆਪਣੇ
ਹਾਂ,
ਇਹ ਰੈਸਟੋਰੈਂਟ ਦਾ ਨਾਮ ਕੀ ਆ?
ਤਿੰਨ ਸੌ ਛੇ ਸਟੈਨਲੀ ਸਟਰੀਟ ਵਿਨੀਪੈਗ।
ਇਹਦਾ ਨਾਮ ਲੋਫਟ ਇੱਕ ਅੱਸੀ।
ਯਾਦ ਰੱਖਿਓ, ਆਟੋ ਵਰਕਸ ਵਾਲੇ,
ਲਾਫਟ ਇੱਕ ਅੱਸੀ।
ਯਾ ਲੋਫਟ ਰੋਟੀ ਹੁੰਦੀ ਆ, ਆਪਾਂ ਰੋਟੀਆਂ ਘਰੇ ਖਾਂਦੇ ਆ, ਲੈ ਕੇ ਵੇਖਦੇ ਆ, ਵੇਖ ਲਾ ਆਪਾਂ ਨੂੰ ਆਟਾ ਲੱਗਦਾ ਉੱਥੇ ਘਰੇ।
ਦੋ ਜ਼ੀਰੋ ਚਾਰ ਨੌਂ ਚਾਰ ਦੋ ਚਾਰ ਛੇ ਨੌਂ ਜ਼ੀਰੋ, ਦੋ ਜ਼ੀਰੋ ਚਾਰ ਨੌਂ ਚਾਰ ਚਾਰ ਨੌਂ ਚਾਰ।
ਇੱਥੇ ਕਿੰਨਾ ਕੁ ਤੁਸੀਂ, ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ ਕੈਨੇਡਾ ਚ?
ਜੀ ਕਾਲਰ ਜੀ, ਤੁਸੀਂ ਆਨ ਦੀ ਏਅਰ ਹੋ।
ਲੱਗਦੇ ਤਾਂ ਤੁਸੀਂ ਗੋਰੇ ਆ, ਜਿਵੇਂ ਜਰਮਨ ਦੇ ਨਹੀਂ ਹੁੰਦੇ ਗੇ।
ਅਹ ਕੁਲਦੀਪ ਵੀਰੇ, ਗਾਣਾ ਲਵਾਉਣਾ ਸੀਗਾ ਯਾਰ, ਸੌਰੀ, ਦੁਬਾਰਾ ਵਿੱਚ ਗੱਲ ਕੀਤੀ ਆ।
ਹੈਂ?
ਰਹਿਣ ਦੇ ਭਾਈ, ਬਸ ਕਰ, ਬੰਦ ਕਰ ਇਹਨੂੰ।
ਮਾਰ ਗਿਆ ਬਠਿੰਡੇ ਵਾਲਾ ਗੱਭਰੂ ਲਾ ਦੇ।
ਨਹੀਂ ਯਾਰ, ਆਏ ਥੋੜੋ
ਲਾ ਦਾਂਗੇ ਬਾਈ ਜੀ।
ਆ ਬੰਦ ਕਰ ਬਈ,
ਵਧੀਆ ਗਾਣਾ ਯਾਰ, ਯਾਦ ਜਿਹਾ ਆ ਗਿਆ ਮੇਰੇ।
ਬੰਦ ਕਰ।
ਚਲੋ ਲਾ ਦਿੰਨੇ ਆ ਜੀ, ਕੋਈ ਗੱਲ ਨਹੀਂ। ਕਾਇਮ ਹੋ ਜਾਓ ਮਾੜਾ ਜਿਹਾ ਤੁਸੀਂ।
ਐਵੇਂ ਬੰਦ ਕਰ ਦੇ।
ਹਮ, ਛੱਡ ਪਰ।
ਲੈ ਲੈ ਪੂਰੇ, ਮੈਂ ਕਹਿੰਦਾ ਅੱਜ ਸ਼ੁੱਕਰ ਮੈਂ ਅੱਜ ਟਾਈਮ ਨਹੀਂ ਉਹਨਾਂ ਦੇ ਬੋਲ ਤੂੰ ਆਹ ਦਿਨ ਤਾਂ ਜਾ।
ਚੱਲ ਤੂੰ ਮੈਨੂੰ ਪੁੱਛ ਲੈ, ਕੈਮਰਾ ਫੜ ਲੈ।
ਉਹ ਬੁਲਾਉਂਦੀ ਆ ਮੈਨੂੰ।
ਹੋਰ ਹੋਰ ਪੂਰਾ ਵਧੀਆ ਐਨਰਜੀ ਦੇ ਵਿੱਚ ਬੋਲੋ, ਐਨਰਜੀ ਦੇ ਵਿੱਚ ਰਹੋ ਤਿੰਨ ਵਜੇ ਤੱਕ।
ਤੈਨੂੰ ਬੁਲਾਉਣਾ ਹੀ ਆ। ਐ
ਉਸ ਤੋਂ ਬਾਅਦ ਉਸ ਤੋਂ ਬਾਅਦ ਉਸ ਤੋਂ ਬਾਅਦ ਤਿੰਨ ਘੰਟੇ ਰਹਿ ਜਾਣਗੇ
ਲਾ ਮੈਂ ਵਾਸ਼ਰੂਮ ਜਾਇਆ ਮੈਂ।
ਕੀ ਗੱਲ,
ਛੇ ਵਜਣ ਚ।
ਠੀਕ ਆ, ਕਰ
ਹਾਂ
ਵਾਸ਼ਰੂਮ ਇੱਥੇ ਬੰਦ ਆ ਵੀਰੇ।
ਗਈ ਗੱਲ ਪਹਿਲਾਂ ਹੀ ਦੱਸ।
ਵਾਸ਼ਰੂਮ ਹੋ ਸੀਗਾ ਪਰ।
ਬਸ ਠੀਕ ਹੈ ਨਾ?
ਅਸੀਂ ਜੀ ਇੱਥੇ ਰੈਸਟੋਰੈਂਟ 'ਚ
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ
ਲੰਚ ਕਰਨ ਆਏ ਹੋਏ ਆ। ਲੰਚ ਕਰਨਾ ਚਾਹੀਦਾ, ਫਨ ਕਰਨਾ ਚਾਹੀਦਾ ਲਾਈਫ ਦੇ ਵਿੱਚ। ਬੜੀ ਵਧੀਆ ਲਾਈਫ ਹੈਗੀ ਆ।
ਜੀ। ਕਾਲਰ ਜੀ, ਤੁਸੀਂ ਆਉਂਦੀ ਰਹੋ। ਹੈਲੋ,
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੁਲਦੀਪ ਵੀਰੇ, ਅੱਜ ਲਾਓ ਸੌਂਗ ਰਾਏ ਬਰਾੜ ਵਾਲਾ, ਲੱਕ ਹਿੱਲੇ ਮੇਰਾ ਇੱਕ ਨਜ਼ਾਰੇ ਦਾ।
ਲੱਤ?
ਲੱਕ।
ਅੱਛਾ ਲੱਕ ਹੈ, ਲੱਤ ਵੀ ਤਾਂ ਹਿੱਲੂਗੀ ਫਿਰ।
ਤੇ ਅੱਜ
ਚਲੋ ਲਾਓ ਫਿਰ ਵੀਰੇ।
ਚਲੋ ਠੀਕ ਹੈ, ਲਾਉਣੇ ਆ।
ਮੇਰਾ ਖਿਆਲ ਸੱਤ ਨਵੰਬਰ ਦਾ ਹੈਗਾ ਦਿਨ ਅਤੇ ਅੱਜ ਸਾਡੇ ਸ਼ਹਿਰ ਦੇ ਵਿੱਚ ਸਨੋ ਵੀ ਪੈ ਚੁੱਕੀ ਆ, ਜਿਹੜੀ ਕਿ ਪਹਿਲੀ ਸਨੋਫਾਲ ਹੈਗੀ ਆ ਅਤੇ ਵਿੰਟਰ ਸਟਾਰਟ ਹੋ ਚੁੱਕੀ ਆ। ਤੁਸੀਂ ਜਦੋਂ ਵੀ ਜਾਂਦੇ ਆ ਬਾਹਰ ਨੂੰ, ਆਊਟਸਾਈਡ, ਕਦੇ ਵੀ ਵਿੰਟਰ ਦੇ ਵਿੱਚ ਆਪਦੀ ਕਾਰ ਦੇ ਵਿੱਚ ਟਰੰਕ ਦੇ ਵਿੱਚ ਛੋਟਾ ਜਿਹਾ ਟਾਇਰ ਰੱਖੋ ਪੁਰਾਣਾ, ਇੱਕ ਅੱਧਾ ਲੀਟਰ ਜਾਂ ਦੋ ਲੀਟਰ ਦੀ ਕੈਨੀ ਪੈਟਰੋਲ ਵਾਲੀ ਵੀ ਵਿੱਚ ਰੱਖੋ, ਇੱਕ ਮਾਚਿਸ ਰੱਖੋ ਜਾਂ ਕੋਈ ਅੱਗ ਲਾਉਣ ਵਾਲੀ ਜਿਹੜੀਆਂ ਚੀਜ਼ਾਂ ਮਿਲ ਜਾਂਦੀਆਂ, ਫਾਇਰ ਵਰਕ ਮਿਲਦੇ, ਉਹ ਰੱਖੋ ਅਤੇ ਗਲਵ ਪੂਰੇ ਰੱਖੋ। ਵਿੰਟਰ ਦੇ ਵਿੱਚ ਜਦੋਂ ਤੁਸੀਂ ਕਾਰ ਚਲਾਉਂਦੇ ਆ, ਕਾਰ ਤੁਹਾਡੀ ਡਿੱਗ ਪੈਂਦੀ ਹੈ ਅਤੇ ਜਦੋਂ ਸਨੋਅ ਪੈਂਦੀ ਹੈ ਜਾਂ ਹਵਾ ਚੱਲਦੀ ਹੈ, ਕਦੇ ਵੀ ਬਾਹਰ ਨਾ ਨਿਕਲੋ, ਕਿਉਂਕਿ ਤੁਸੀਂ ਠੰਡ ਦੇ ਵਿੱਚ ਡੈੱਡ ਹੋ ਸਕਦੇ ਹੋ। ਅਤੇ ਹਮੇਸ਼ਾ ਕਾਰ ਦੇ ਵਿੱਚ ਰਹੋ ਜਿੰਨਾ ਚਿਰ ਤੁਹਾਡੀ ਕਾਰ ਚੱਲਦੀ ਹੈ, ਗੈਸ ਹੈਗੀ ਹੈ, ਗੈਸ ਫੁੱਲ ਰੱਖੋ। ਬਾਈ ਚਾਂਸ ਤੁਹਾਡੀ ਕਾਰ ਨਹੀਂ ਚੱਲਦੀ, ਤੁਹਾਡੇ ਕੋਲ ਕੋਈ ਨਹੀਂ ਆ ਰਿਹਾ, ਤੁਸੀਂ ਫਿਰ ਜਿਹੜਾ ਟਾਇਰ ਤੁਹਾਡੇ ਕੋਲ ਵਾਧੂ ਪਿਆ, ਜਿਹੜਾ ਛਿੱਲਿਆ ਪਿਆ ਹੈਗਾ, ਤਾਂ ਉਹਨੂੰ ਪੈਟਰੋਲ ਪਾ ਕੇ ਅੱਗ ਲਾ ਲਓ, ਤੁਹਾਨੂੰ ਸੇਕ ਮਿਲ ਜੂਗਾ। ਉਦੋਂ ਤ- ਦੋ ਤਿੰਨਾਂ ਚੌਂ ਘੰਟੇ 'ਚ ਕੋਈ ਨਾ ਕੋਈ ਆ ਹੀ ਜਾਂਦਾ, ਦਿਨ ਵੀ ਚੜ੍ਹ ਜਾਂਦਾ, ਤੁਸੀਂ ਸੇਫ ਹੋ ਸਕਦੇ ਹੋ। ਅਤੇ ਮੈਂ ਨਹੀਂ ਕਹਿੰਦਾ ਵੀ ਸ਼ਰਾਬ ਪੀ ਕੇ ਗੱਡੀ ਚਲਾਓ, ਚਲਾਉਣੀ ਵੀ ਨਹੀਂ ਚਾਹੀਦੀ, ਕਾਇਦੇ ਕਾਨੂੰਨ ਬੜੇ ਸਖਤ ਨੇ ਹੈਗੇ, ਲਾਇਸੈਂਸ ਖੋਹਿਆ ਜਾਂਦਾ। ਅਤੇ ਜੇ ਰੱਖਣੀ ਹੈ ਸ਼ਰਾਬ, ਉਹ ਟਰੰਕ ਦੇ ਵਿੱਚ ਰੱਖਣੀ ਚਾਹੀਦੀ ਹੈ, ਭਲਾ ਓਪਨ ਹੋਵੇ ਅਤੇ ਭਲਾ ਬੰਦ ਹੋਵੇ, ਤੁਹਾਨੂੰ ਕਾਰ ਦੇ ਵਿੱਚ ਨਹੀਂ ਰੱਖਣੀ ਚਾਹੀਦੀ। ਅਤੇ ਹਮੇਸ਼ਾ ਇਹ ਚੀਜ਼ਾਂ ਰੱਖੋ, ਕੰਬਲ ਵੀ ਨਾਲ ਰੱਖੋ, ਕਈ ਵਾਰੀ ਸੇਫਟੀ ਬੜੀ ਜ਼ਰੂਰੀ ਆ, ਸਟੋਰਮ ਬੜੇ ਭੈੜੇ ਆਉਂਦੇ ਆ। ਅਤੇ ਹਮੇਸ਼ਾ ਇਹ ਚਾਰ ਚੀਜ਼ਾਂ ਰੱਖੋ, ਇੱਕ ਮਾਚਿਸ, ਪੈਟਰੋਲ ਵਾਲੀ ਕੈਨੀ ਦੋ ਚਾਰ ਲੀਟਰ ਦੀ, ਪੁਰਾਣਾ ਟਾਇਰ ਰੱਖੋ, ਭਲਾ ਖੁੱਲ੍ਹਾ ਹੀ ਰੱਖ ਲਓ, ਉਹਨੂੰ ਅੱਗ ਲਾ ਲਓ ਤੁਹਾਡੇ ਟਾਇਰ ਨੂੰ ਅਤੇ ਤੁਹਾਡੇ ਉਹ ਪੰਜ ਛੇ ਘੰਟੇ ਤੁਹਾਡੇ ਚੱਲੀ ਜਾਂਦਾ, ਉਦੋਂ ਨੂੰ ਕੋਈ ਨਾ ਕੋਈ ਆ ਜਾਂਦਾ। Thank you. Video ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ।
ਅੱਲਿਆਂ ਤੇ ਦਿਨ ਜਦੋਂ ਆਉਂਦੇ ਨੇ ਬਹਾਰ ਦੇ, ਗਲੀਆਂ ਨੂੰ ਦੇਖ।